ਅ, ਅੱਜ ਪ੍ਰੈਸ ਕਲੱਬ ਬਾਘਾ ਪੁਰਾਣਾ ਵੱਲੋਂ ਬੜਾ ਵਧੀਆ ਇਨੀਸ਼ੀਏਟਿਵ ਲਿਆ ਗਿਆ ਹੈ, ਜਿਸ ਵਿੱਚ ਜਿਹੜੇ ਰਿਫਲੈਕਟਰਸ ਨੇ ਉਹ ਜਿਹੜੇ ਅ, ਕਾਫੀ ਇੱਥੇ ਵਾਹਨ ਚੱਲ ਰਹੇ ਨੇ, ਉਹਨਾਂ ਦੇ ਪਿੱਛੇ ਲਗਾਏ ਗਏ ਹਨ ਤੇ ਪੁਲਿਸ ਦੀ ਟੀਮ ਅਸੀਂ ਮੌਕੇ ਤੇ ਅਸੀਂ ਪਹੁੰਚੇ ਹਾਂ। ਪ੍ਰੈਸ ਕਲੱਬ ਦੀ ਮਦਦ ਨਾਲ ਅਸੀਂ ਜਿਹੜੇ ਆ ਵਹੀਕਲਾਂ ਦੀ ਚੈਕਿੰਗ ਵੀ ਕਰ ਰਹੇ ਹਾਂ ਅਤੇ ਇਹਨਾਂ ਦੇ ਪਿੱਛੇ ਰਿਫਲੈਕਟਰ ਵਗੈਰਾ ਲਗਾਏ ਜਾ ਰਹੇ ਹਨ, ਜਿਸ ਨਾਲ ਆਉਣ ਵਾਲਾ ਜੋ ਧੁੰਦ ਵਗੈਰਾ ਦਾ ਸੀਜ਼ਨ ਹੈ, ਸਿਆਲਾਂ ਵਿੱਚ ਧੁੰਦ ਵਗੈਰਾ ਬਹੁਤ ਹੁੰਦੀ ਹੈ, ਪਿੱਛੇ ਕਈ ਵਹੀਕਲਾਂ ਦੇ ਲਾਈਟਸ ਜਗਦੀਆਂ ਨਹੀਂ ਹੁੰਦੀਆਂ ਪ੍ਰੋਪਰ, ਪਰ ਰਿਫਲੈਕਟਰ ਕਾਰਨ ਉਹ ਵਹੀਕਲ ਦਿਖ ਜਾਂਦੇ ਨੇ, ਜਿਸ ਨਾਲ ਕਾਫੀ ਜਿਹੜੇ ਹੈ ਐਕਸੀਡੈਂਟ ਵਗੈਰਾ ਤੋਂ ਜਿਹੜਾ ਬਚਾਅ ਹੋਵੇਗਾ ਅਤੇ ਕੀਮਤੀ ਜਿਹੜੀਆਂ ਮਨੁੱਖੀ ਜਾਨਾਂ ਉਹ ਬਚਾਈਆਂ ਜਾ ਸਕਦੀਆਂ ਜੀ। ਇਹ ਬੜਾ ਵਧੀਆ ਇਨੀਸ਼ੀਏਟਿਵ ਹੈ ਜਿਹੜਾ ਪ੍ਰੈਸ ਕਲੱਬ ਵੱਲੋਂ ਅ, ਅੱਜ ਲਿਆ ਗਿਆ ਹੈ। ਅਸੀਂ ਇਹਦੀ ਅ, ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਸਰ, ਜਿਵੇਂ ਵੱਡੇ ਵਹੀਕਲ ਸੜਕਾਂ ਦੇ ਸਾਈਡ ਦੇ ਉੱਪਰ ਖੜਾ ਕੇ ਖੜ ਜਾਂਦੇ ਆ, ਕੋਈ ਰਿਫਲੈਕਟਰ ਨਹੀਂ ਲੱਗੇ ਹੁੰਦੇ, ਨਾ ਕੋਈ ਲਾਈਟ ਵਗੈਰਾ ਜਗਦੀ, ਉਹੋ ਜਿਹੇ ਲੋਕਾਂ ਨੂੰ ਕੀ ਸੁਨੇਹਾ ਦਿਓਗੇ ਜੀ?
ਅ, ਬਿਲਕੁਲ ਜੀ, ਇਹ ਇਹੋ ਜਿਹੇ ਲੋਕਾਂ ਨੂੰ ਅਸੀਂ ਸੁਨੇਹਾ ਦਿੰਦੇ ਹਾਂ ਕਿ ਜੋ ਵੀ ਪ੍ਰੋਪਰ ਪਾਰਕਿੰਗ ਸਪੇਸ ਹੈ, ਉੱਥੇ ਗੱਡੀਆਂ ਪਾਰਕ ਕੀਤੀਆਂ ਜਾਣ, ਵਹੀਕਲ ਜਿਹੜੇ ਰੋਡ ਤੇ ਨਾ ਲਗਾਏ ਜਾਣ, ਕਿਉਂਕਿ ਪਿੱਛੋਂ ਕਈ ਵਾਰ ਵਹੀਕਲ ਕੋਈ ਤੇਜ਼ ਆਉਂਦਾ ਹੁੰਦਾ ਤੇ ਅੱਗੇ ਲਾਈਟ ਨਹੀਂ ਜਗ ਰਹੀ ਹੁੰਦੀ ਅੱਗੇ ਖੜੇ ਵਹੀਕਲ ਦੀ। ਤੋਂ ਆਮ ਤੌਰ ਤੇ ਇਦਾਂ ਦੇ ਐਕਸੀਡੈਂਟ ਆਪਾਂ ਨੂੰ ਆਮ ਹੀ ਦੇਖਣ ਨੂੰ ਮਿਲਦੇ ਆ, ਜਿਸ ਨਾਲ ਕਈ ਜਿਹੜੀਆਂ ਮਨੁੱਖੀ ਜਾਨਾਂ ਵੀ ਜਾਂਦੀਆਂ ਹੈਗੀਆਂ। ਤੋਂ ਇਹ ਅ, ਸਾਰਾ ਕੁਝ ਸਹੀ ਕਰਨ ਲਈ ਆਪਾਂ ਅੱਜ ਰਿਫਲੈਕਟਰ ਵੀ ਲਗਾ ਰਹੇ ਹਾਂ ਤੇ ਇਹਨਾਂ ਨੂੰ ਮੈਸੇਜ ਵੀ ਇਹੀ ਦਿੰਦੇ ਆ ਕਿ ਜੋ ਆਪ ਆਪਦੇ ਵਹੀਕਲ ਨੇ, ਉਹਨਾਂ ਪਿੱਛੇ ਰਿਫਲੈਕਟਰ ਅਤੇ ਜਿਹੜੀਆਂ ਲਾਈਟਸ ਉਹ ਪ੍ਰੋਪਰ ਜਗਦੀਆਂ ਰੱਖੀਆਂ ਜਾਣ।
ਜੀ, ਅ, ਬਾਘਾ ਪੁਰਾਣਾ ਪ੍ਰੈਸ ਕਲੱਬ ਵੱਲੋਂ ਹਮੇਸ਼ਾ ਦੀ ਤਰ੍ਹਾਂ ਅਸੀਂ ਪਹਿਲਾਂ ਵੀ ਜਿਹੜੇ ਸਮਾਜ ਸੇਵਾ ਦੇ ਕੰਮ ਕਰਦੇ ਆਏ ਆ ਤੇ ਇਸ ਵਾਰ ਵੀ ਆਉਂਦੀਆਂ ਹੋਈਆਂ ਆਉਂਦੀ ਹੋਈ ਸਰਦੀ ਤੇ ਉਸ ਧੁੰਦ ਦੇ ਮੌਸਮ ਨੂੰ ਲੈ ਕੇ ਅਸੀਂ ਸਾਡੀ ਟੀਮ ਨੇ ਇੱਕ ਫੈਸਲਾ ਲਿੱਤਾ ਕਿ ਕਿਉਂ ਨਾ ਜਿਹੜੇ ਵਹੀਕਲਸ, ਵੱਡੇ ਵਹੀਕਲਸ ਹੈਗੇ ਆ, ਜਿਵੇਂ ਟਰੈਕਟਰ, ਟਰਾਲੀ, ਟਿੱਪਰ ਹੋ ਗਿਆ, ਤੇ ਛੋਟੇ ਵਹੀਕਲਸ ਜਿਨ੍ਹਾਂ ਤੇ ਰਿਫਲੈਕਟਰ ਨਹੀਂ ਲੱਗੇ ਹੁੰਦੇ ਤੇ ਧੁੰਦ ਦੇ ਕਾਰਨ ਕਦੇ ਨਾ ਕਦੇ ਉਹ ਕਿਸੇ ਨਾ ਕਿਸੇ ਜਗ੍ਹਾ ਤੇ ਆਪਣੇ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦੇ ਆ ਤੇ ਉਹਦੇ ਵਿੱਚ ਕਾਫੀ ਜਾਨੀ ਤੇ ਮਾਲੀ ਨੁਕਸਾਨ ਹੁੰਦਾ ਹੈ। ਤਾਂ ਅਸੀਂ ਇਹ ਸੋਚਿਆ ਕਿ ਕਿਉਂ ਨਾ ਜਿਹੜੇ ਹੈਵੀ ਵਹੀਕਲਸ ਆ ਉਹਨਾਂ ਤੇ ਰਿਫਲੈਕਟਰ ਲਗਾ ਕੇ ਉਹਨਾਂ ਨੂੰ ਐਕਸੀਡੈਂਟ ਹੋਣ ਦੀ ਪਰਿਸਥਿਤੀਆਂ ਤੋਂ ਬਚਾਇਆ ਜਾ ਸਕੇ। ਔਰ ਇਸ ਕਰਕੇ ਅੱਜ ਮੇਰੀ ਟੀਮ ਦੇ ਸਾਰੇ ਹੀ ਸਦੱਸਿਆ ਮੇਰੇ ਨਾਲ ਅ, ਇਸ ਜਗ੍ਹਾ ਤੇ ਮੌਜੂਦ ਨੇ ਔਰ ਵਿਸ਼ੇਸ਼ ਤੌਰ ਤੇ ਜਿਹੜੇ ਥਾਣਾ ਮੁਖੀ ਬਾਘਾ ਪੁਰਾਣਾ ਜਤਿੰਦਰ ਸਿੰਘ, ਉਹ ਵਿਸ਼ੇਸ਼ ਸੱਦੇ ਤੇ ਪਹੁੰਚੇ ਹੈਗੇ ਆ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਬਹੁਤ ਸਾਰੇ ਵਹੀਕਲਸ ਤੇ ਰਿਫਲੈਕਟਰ ਲਗਵਾਏ ਹੈਗੇ ਆ। ਤੇ ਇਹ ਮੁਹਿੰਮ ਲਗਭਗ ਅਸੀਂ ਤਿੰਨ ਤੋਂ ਚਾਰ ਦਿਨ ਇਹ ਮੁਹਿੰਮ ਚਲਾਵਾਂਗੇ, ਜਿਸ ਵਿੱਚ ਜਗ੍ਹਾ ਜਗ੍ਹਾ ਤੇ, ਜਿਵੇਂ ਪਹਿਲਾਂ ਅਸੀਂ ਮੇਨ ਚੌਂਕ ਬਾਘਾ ਪੁਰਾਣਾ ਦੇ ਵਿੱਚ ਰਿਫਲੈਕਟਰ ਲਗਾਏ, ਉਸ ਤੋਂ ਬਾਅਦ ਅਸੀਂ ਮੰਡੀ ਜਿਹੜੀ ਦਾਣਾ ਮੰਡੀ ਹੈਗੀ ਆ ਉਹਦੇ ਬਾਹਰ ਵਹੀਕਲਸ ਨੂੰ ਖੜੇ ਕਰਵਾ ਕੇ ਤੇ ਅਸੀਂ ਉੱਥੇ ਰਿਫਲੈਕਟਰ ਲਗਵਾ ਰਹੇ ਹੈਗੇ ਆ। ਇਸੇ ਤਰੀਕੇ ਨਾਲ ਅਸੀਂ ਜਗ੍ਹਾ ਜਗ੍ਹਾ ਤੇ ਚਾਰ ਦਿਨ ਸਾਡੀ ਮੁਹਿੰਮ ਚੱਲੇਗੀ ਇਹ ਔਰ ਸਾਡਾ ਟਾਰਗੇਟ ਹੈਗਾ ਕਿ ਲਗਭਗ ਅਸੀਂ ਦੋ ਹਜ਼ਾਰ ਵਹੀਕਲਸ ਤੇ ਰਿਫਲੈਕਟਰ ਲਗਵਾਵਾਂਗੇ।
ਕਿਹੜੇ ਵਹੀਕਲਾਂ ਨੂੰ ਜਿਹੜਾ ਮੁੱਖ ਤੌਰ ਤੇ ਇਹਦਾ ਇਹਨਾਂ ਦੇ ਰਿਫਲੈਕਟਰ ਲਗਾਏ?
ਜਾ ਰਹੇ ਨੇ?
ਦੇਖੋ, ਬੇਸਿਕਲੀ ਤਾਂ ਇਹੋ ਜਿਹੀ ਕੋਈ ਪ੍ਰਕਿਰਿਆ ਨਹੀਂ ਹੈਗੀ ਕਿ ਕਿਹੜੇ ਵਹੀਕਲ ਸੇ ਜ਼ਿਆਦਾ ਲਗਾਣੇ ਆ, ਕਿਹੜੇ ਵਹੀਕਲ ਸੇ ਘੱਟ ਹੈਗੇ ਆ। ਸਾਡੇ ਕੋਲੇ ਅ, ਅਸੀਂ ਦੋ ਤਰੀਕੇ ਦੇ ਰਿਫਲੈਕਟਰ ਬਣਵਾਏ ਆ, ਇੱਕ ਵੱਡੇ ਵਹੀਕਲਸ ਲਈ, ਇੱਕ ਛੋਟੇ ਟੂ ਵੀਲਰਸ ਵਹੀਕਲ ਲਈ। ਤਾਂ ਮੇਨ ਤੌਰ ਤੇ ਅਸੀਂ ਜਿਹੜੇ ਟਿੱਪਰ ਟਰਾਲੀ ਹੈਗੇ ਆ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਰੁਕਵਾ ਕੇ ਤੇ ਜਿਨ੍ਹਾਂ ਤੇ ਰਿਫਲੈਕਟਰ ਨਹੀਂ ਲੱਗੇ ਹੋਏ, ਉਹਨਾਂ ਤੇ ਅਸੀਂ ਦੋ ਦੋ ਰਿਫਲੈਕਟਰ ਲਗਾ ਰਹੇ ਹਾਂ, ਤਾਂ ਜੋ ਧੁੰਦ ਵਾਲੇ ਦਿਨਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਵਿਜ਼ਿਬਿਲਿਟੀ ਜਿਹੜੀ ਹੈਗੀ ਆ, ਉਹ ਬਹੁਤ ਘੱਟ ਜਾਂਦੀ ਹੈ ਤੇ ਪਿਛਲੇ ਵਹੀਕਲ ਨੂੰ ਪਤਾ ਨਹੀਂ ਲੱਗਦਾ ਕਿ ਅੱਗੇ ਕੋਈ ਵਹੀਕਲ ਜਾ ਰਿਹਾ ਤੇ ਉਹ ਕਿਸੇ ਨਾ ਕਿਸੇ ਦੁਰਘਟਨਾ ਦਾ ਸ਼ਿਕਾਰ ਹੋ ਜਾਂਦੇ ਆ। ਔਰ ਸਾਡੀ ਇਸ ਪਹਿਲ ਦੇ ਨਾਲ ਅਗਰ ਅਸੀਂ ਇੱਕ ਵੀ ਜਾਨ ਬਚਾ ਸਕੇ, ਇੱਕ ਵੀ ਐਕਸੀਡੈਂਟ ਘਟਿਤ ਹੋਣ ਤੋਂ ਬਚਾ ਸਕੇ, ਤੇ ਮੈਂ ਇਹ ਸਮਝਦਾ ਕਿ ਸਾਡਾ ਇਹ ਉਪਰਾਲਾ, ਅਸੀਂ ਇਸ ਵਿੱਚ ਕਾਮਯਾਬ ਹੈਗੇ ਹਾਂ।
ਜਿਸ ਤਰ੍ਹਾਂ ਦੀ ਲੋਕਾਂ ਦੇ ਵਿੱਚ ਤੇਜ਼ੀ ਦਿਖਾਈ ਜਾ ਰਹੀ ਹੈ, ਆਪਾਂ ਇੱਕ ਦੋ ਵਹੀਕਲਾਂ ਰੋਕਿਆ ਤਾਂ ਬਹੁਤ ਜਿਹੜੇ ਤੇਜ਼ੀ ਦੇ ਵਿੱਚ ਲੋਕ ਲੰਘ ਰਹੇ ਨੇ, ਇਹੀ ਜ਼ਿਆਦਾਤਰ ਜਿਹੜਾ ਐਕਸੀਡੈਂਟਾਂ ਦਾ ਵੀ ਕਾਰਨ ਬਣਦਾ, ਉਹ ਜਿਹੇ ਲੋਕਾਂ ਨੂੰ ਕੀ ਕਹੋਗੇ?
ਜੀ ਦੇਖੋ, ਇੰਗਲਿਸ਼ ਦੀ ਕਹਾਵਤ ਹੁੰਦੀ ਹੈ ਕਿ "It's better late than never", ਕਿ ਲੇਟ ਹੋਣਾ ਚੰਗਾ ਹੈ ਨਾ ਨਾਲੋਂ, ਕਦੇ ਨਾ ਨਾਲੋਂ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਟ੍ਰੈਫਿਕ ਜਿਹੜੇ ਵਹੀਕਲ ਰਾਈਡਰਸ ਹੈਗੇ ਆ, ਡਰਾਈਵਰਸ ਹੈਗੇ ਆ, ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਥੋੜਾ ਜਿਹਾ ਲੇਟ ਹੋ ਜਾਓ ਕਦੇ ਨਾ ਘਰ ਪਹੁੰਚਣ ਨਾਲੋਂ। ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਫਿਰ ਮੈਂ ਇਹ ਕਹਿਣਾ ਚਾਹੁੰਦਾ ਕਿ ਆਪਣੀ ਸਪੀਡ, ਵਹੀਕਲ ਦੀ ਸਪੀਡ ਸਲੋ ਰੱਖੋ, ਤਾਂ ਕਿ ਤੁਸੀਂ ਸਮੇਂ ਸਿਰ ਆਪਣੇ ਘਰ ਪਹੁੰਚ ਸਕੋ ਤੇ ਆਪਣੇ ਪਰਿਵਾਰ ਦੇ ਨਾਲ ਹਮੇਸ਼ਾ ਸੁਖਦ ਜੀਵਨ ਬਤੀਤ ਕਰ ਸਕੋ, ਕਿਉਂਕਿ ਇੱਕ ਛੋਟੀ ਜੀ ਗਲਤੀ ਜਿਹੜੀ ਹੈਗੀ ਹੈ, ਉਹ ਸਾਨੂੰ ਬਹੁਤ ਭਾਰੀ ਨੁਕਸਾਨ ਦੇ ਸਕਦੀ ਹੈ। ਇਸ ਕਰਕੇ ਫਿਰ ਮੈਂ ਇੱਕ ਵਾਰ ਦੁਹਰਾਵਾਂਗਾ ਕਿ speed slow and live life happily.
Latest news ਦੇ ਲਈ ਸਾਡੇ ਚੈਨਲ ਨੂੰ subscribe ਕਰੋ ਤੇ ਸਾਡੀ ਲੇਟੈਸਟ ਵੀਡੀਓ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਦਬਾਉਣਾ ਨਾ ਭੁੱਲਿਓ।